ਸਾਰੀ ਦਿਹਾੜੀ ਗਰਮੀ ਕਰਕੇ ਗਾਹਕ ਕੋਈ ਵੜਦਾ ਨਹੀਂ, ਉਧਰੋਂ ਘਰ ਵਾਲੀ ਫੋਨ ਕਰੀ ਜਾਂਦੀ, ਇਹ ਵੀ ਖਤਮ ਹੋ ਗਿਆ ਈ ਸੌਦਾ, ਇਹ ਵੀ ਖਤਮ ਹੋ ਗਿਆ ਈ। ਤੇ ਜਦੋਂ ਨੂੰ ਇਹਨਾਂ ਦਾ ਪੈਸੇ ਵੱਟਣ ਦਾ ਟਾਈਮ ਆਉਣਾ, ਉਦੋਂ ਨੂੰ ਇਹਨਾਂ ਨੇ ਇਦਾਂ ਚੋ ਜਾਣਾ। ਸਾਰੀ ਦਿਹਾੜੀ ਸਵਾਰ ਸਵਾਰ ਕੇ ਲਾਉਂਦੇ ਰਹਿੰਦੇ ਇਹਨਾਂ ਨੂੰ।
ਆ ਵੀ ਕਿੱਦਾਂ ਲਾਏ ਆ?
ਓਏ ਤੂੰ ਪੁੱਛ ਕੇ ਅੰਬ ਲੈਣੇ ਆ?
ਇਹ ਕੇਲੇ ਕਿੱਦਾਂ ਲਾਏ ਨੇ?
ਪੰਜਾਹ ਰੁਪਏ ਦਰਜਨ।
ਅੱਡੇ ਮਹਿੰਗੇ ਕੇਲੇ, ਕੁਛ ਘੱਟ ਕਰ ਦੇ, ਪਾ ਦਰਜਨ। ਲੈ ਫੜ। ਹੈ, ਮੈਨੂੰ ਤਾਂ ਲੱਗਦਾ ਪਿਆ ਕੇਲੇ ਘੱਟ ਨੇ। ਵੇ ਇਹਦਾ ਬੇੜਾ ਬਹਿ ਜੇ ਮਰ ਜਾਣੇ ਦਾ, ਰੁੜ ਜੇ ਕਿਤੇ ਕੱਫਣ ਪੈਣਾ। ਨਹੀਂ ਦਰਜਨ ਦੀ ਜਗ੍ਹਾ ਅੱਠ ਕੇਲੇ ਪਾਏ, ਪਾੜ ਦੀਏ ਸਿਰ ਹੁਣੇ ਇਹਦਾ ਜਾ ਕੇ ਜਰਾ।
ਓ ਨੋ!
ਲਓ ਜੀ, ਐ ਲੋ ਕੇਲੇ ਆਪਣੇ। ਵੇ ਮਰ ਜਾਣਿਆ, ਦਰਜਨ ਦੀ ਜਗ੍ਹਾ ਅੱਠ ਕੇਲੇ ਨਿਕਲੇ ਨੇ।
ਆਪੇ ਤਾਂ ਤੁਸੀਂ ਕਿਹਾ ਸੀ ਕੁਝ ਘੱਟ ਕਰ ਲਾ। ਭਾਜੀ, ਇਹ ਸੰਤਰੇ ਕੀ ਰੇਟ ਆ?
ਆ ਸੌ ਰੁਪਏ ਕਿਲੋ ਹੈ ਜੀ।
ਭਾਜੀ, ਆਹ ਕੀ ਰੇਟ ਆ?
ਉਹ ਵਾਲੇ ਇੱਕ ਸੌ ਵੀਹ ਰੁਪਏ ਕਿਲੋ।
ਮੈਂ ਜਾਣਾ ਰਿਸ਼ਤੇਦਾਰਾਂ ਦੇ ਪਹਿਲੀ ਵਾਰੀ ਤੇ ਵਧੀਆ ਸੰਤਰੇ ਲੈ ਕੇ ਜਾਣੇ ਨੇ।
ਭਾਈ, ਜਿਹੜੇ ਤੈਨੂੰ ਮੈਂ ਸੰਤਰੇ ਦੇਣੇ ਨਾ, ਜਾ ਕੇ ਕਰ ਯਾਦ ਕਰੇਗਾ।
ਹਲੋ ਜੀ, ਇੱਕ ਸੌ ਵੀਹ ਰੁਪਏ।
ਠੀਕ ਹੈ ਜੀ।
ਮਿਹਰਬਾਨੀ। ਸਤਿ ਸ਼੍ਰੀ ਅਕਾਲ ਪਾਪਾ ਜੀ।
ਮਹਾਰਾਜ, ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਭਾਜੀ।
ਐ ਲੋ ਸੰਤਰੇ। ਮੈਂ ਨਾ ਵਧੀਆ ਸੰਤਰੇ ਲੈ ਕੇ ਆਇਆ ਪਹਿਲੀ ਵਾਰੀ। ਮੈਂ ਕਿਹਾ ਜਾਣਾ ਵਾ ਰਿਸ਼ਤੇਦਾਰਾਂ ਦੇ, ਇੱਕ ਸੌ ਵੀਹ ਰੁਪਏ ਕਿਲੋ ਵਾਲੇ ਸੰਤਰੇ ਲੈ ਕੇ ਆਂਦੇ ਨੇ। ਮੈਂ ਦੋ ਬੱਚਿਆਂ ਨੂੰ ਨਜ਼ਾਰੇ ਲੈਣ ਬੱਚੇ।
ਹਾਂ ਬੱਚਿਓ, ਖਾਓ, ਮੈਂ ਚਾਹ ਬਣਾ ਕੇ ਆਵਾਂ।
ਹਾਏ ਹਾਏ, ਗਲੇ ਸੜੇ ਸੰਤਰੇ।
ਉਹੀ ਬੰਦੇ ਨੇ ਜਿਹੜੇ ਮਾਰਨੇ ਨੇ?
ਹਾਂ ਹਾਂ, ਉਹੀ ਉਹੀ, ਉਹ ਦੋ ਜਾਣੇ ਜਿਹੜੇ। ਚਿੜੀ ਬਦਮਾਸ਼ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੈਂ ਬੜਾ ਦੁਖੀ ਜੇ।
ਉਹ ਗੱਲ ਦੱਸ ਕੀ ਆ?
ਮੈਂ ਦੋ ਬੰਦੇ ਮਾਰਨੇ ਆ।
ਚੱਲ ਆ, ਗੱਲ ਹੀ ਕੋਈ ਨਹੀਂ।
ਉਹ ਚੁੱਪ ਕਰੋ ਯਾਰ, ਬੰਦੇ ਮਾਰ ਕੇ ਆਉਣ ਦੋ। ਓਏ ਗੋਲੀ ਨਾ ਮਾਰਦੇ ਓਏ, ਆ ਵੇ ਦੋ ਜਣੇ।
ਗੋਲੀ ਨਾਲ ਮਾਰ ਉਹਨਾਂ ਨੂੰ, ਮਾਰ ਗੋਲੀ ਉਹਨਾਂ ਨੂੰ।
ਉਹ ਹੁਣ ਗੋਲੀ ਨਾਲ ਨਹੀਂ ਮਰਨੇ, ਮੇਰਾ ਨਾਲਾ ਟੁੱਟ ਗਿਆ।
ਉਹ ਕਿਉਂ ਨਹੀਂ ਮਰਨੇ? ਗੋਲੀ ਮਾਰ ਉਹਨਾਂ ਨੂੰ।
ਓਏ ਮੇਰੇ ਪਜਾਮੇ ਦਾ ਨਾਲਾ ਟੁੱਟ ਗਿਆ, ਉਹਨਾਂ ਮੇਰੇ ਵੱਲ ਵੇਖ ਕੇ ਸ਼ਰਮ ਨਾਲ ਹੀ ਮਰ ਜਾਣਾ ਈ।